ਉੱਚੇ ਚੌਲ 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 ਉੱਚੇ ਚੌਲ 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 ਉੱਚੇ ਚੌਲ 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 ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਜਸਮੀਤ ਪਾਟਿਆ ਜੀ ਲੈਂਡਮਾਰਕ ਇਮੀਗ੍ਰੇਸ਼ਨ ਕੰਸਲਟੈਂਟ ਲਿਮਟਿਡ ਤੋਂ ਸਾਡੇ ਨਾਲ ਮੌਜੂਦ ਨੇ ਔਰ ਬਹੁਤ ਹੀ ਮਹੱਤਵਪੂਰਨ ਵਿਸ਼ਾ ਅਸੀਂ ਕੈਨੇਡਾ ਦੇ ਉੱਤੇ ਗੱਲ ਕਰਨੀ ਆ ਜਸਮੀਤ ਜੀ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਹੈਲੋ एवरीवन थैंक यू सो मच जसमीत जी कनाडा ਨੂੰ ਲੈ ਕੇ ਗਵਰਨਮੈਂਟ ਤਾਂ ਚੇਂਜ ਹੋ ਗਈ ਪਰ ਪਾਲਿਸੀਜ਼ ਕਿਸੇ ਤਰ੍ਹਾਂ ਦੀਆਂ ਲਿਬਰਲ ਹੋਣਗੀਆਂ ਉਹ ਹਜੇ ਵਕਤ ਲੱਗੇਗਾ ਉਹਦੇ ਤੇ ਕਿਸੇ ਤਰ੍ਹਾਂ ਦਾ ਡਿਸੀਜਨ ਨਹੀਂ ਹੈ ਮੰਤਰੀ ਵੀ ਪਿਛਲੇ 3-4 ਮਹੀਨਿਆਂ ਚ ਤਿੰਨ ਇਮੀਗ੍ਰੇਸ਼ਨ ਮੰਤਰੀ ਕੈਨੇਡਾ ਚ ਆ ਗਏ ਔਰ ਹੁਣ ਵਾਲੇ ਜਿਹੜੇ ਲਾਸਟ ਹੁਣ ਵਾਲੇ ਰੀਸੈਂਟ ਇਮੀਗ੍ਰੇਸ਼ਨ ਮਨਿਸਟਰ ਨੇ ਉਹ ਪਰਮਾਨੈਂਟਲੀ ਪਰ ਮੈਂ ਸਵਾਲ ਇਸ ਪਾਸੇ ਜਾਊਂਗਾ ਕਿ ਸਾਡੇ ਸਟੂਡੈਂਟਸ ਜਾਂ ਖਾਸ ਤੌਰ ਤੇ ਲੈਂਡਮਾਰਕ ਇਮੀਗ੍ਰੇਸ਼ਨ ਤੁਸੀਂ ਕੈਨੇਡਾ ਦਾ ਸਕਸੈਸ ਰੇਟ ਕਿਵੇਂ ਮੇਨਟੇਨ ਕਰ پا ਰਹੇ ਹੋ ਕਿਉਂਕਿ ਆਮ ਤੌਰ ਤੇ ਖਬਰਾਂ ਨੇ ਕਿ ਰਿਫਿਊਜ਼ਲ ਬਹੁਤ ਜ਼ਿਆਦਾ ਆ ਰਹੇ ਨੇ ਪੰਜਾਬ ਦੇ ਏਜੰਟਸ ਦੇ ਸੋ ਲੈਂਡਮਾਰਕ ਇਮੀਗ੍ਰੇਸ਼ਨ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਦੇ ਹੋ ਕਿ ਸਕਸੈਸ ਰੇਟ ਮੇਨਟੇਨ ਰਹੇ ਔਰ ਲੈਂਡਮਾਰਕ ਦਾ ਤੁਹਾਡਾ ਸਕਸੈਸ ਰੇਟ ਕਿੰਨਾ ਚੱਲ ਰਿਹਾ ਸੋ ਦੇਖੋ ਜੀ ਜਿਹੜਾ ਅੱਜ ਦੇ ਰੇਟਸ ਐਮਬੈਸੀ ਦਾ ਸਕਸੈਸ ਰੇਟ ਆ ਉਹ ਅਪ੍ਰੋਕਸੀਮੇਟਲੀ 33% ਕਿਆ ਜਾ ਰਿਹਾ ਸੋ ਜਿਤ ਕਹਈਏ ਕਿ ਲੈਂਡਮਾਰਕ ਦਾ ਸਕਸੈਸ ਰੇਟ ਉਸ ਤੋਂ ਉੱਤੇ ਚੱਲ ਰਿਹਾ ਥਾ ਗਲਤ ਹੈ ਸੋ ਓਵਰਆਲ ਕੈਨੇਡਾ ਹਾਈ ਕਮਿਸ਼ਨ ਦਾ ਸਕਸੈਸ ਰੇਟ ਹੀ 33% ਚੱਲ ਰਿਹਾ ਜੀ ਔਰ ਅਸੀਂ ਮੈਂ ਇੱਕ ਚੀਜ਼ ਦੱਸਾਂ ਤੁਹਾਨੂੰ ਕਿ ਜੇ ਕੈਨੇਡਾ ਇਹ ਚੀਜ਼ਾਂ ਨਹੀਂ ਚੇਂਜਸ ਲੈਂਦਾ ਤਾਂ ਕੈਨੇਡਾ ਇਟਸੈਲਫ ਆਪਣੇ ਵੱਲੋਂ ਜਿਹਨੂੰ ਕਹਈਏ ਕਿ ਆਪਣੇ ਐਜੂਕੇਸ਼ਨ ਸਿਸਟਮ 'ਚ ਗੜਬੜਾ ਕਰ ਲੈਂਦਾ ਕਿਉਂਕਿ ਉਹਨਾਂ ਦੇ ਜਿੰਨੇ ਉਹ ਇੱਥੇ ਇੰਸਟੀਚੂਟਸ ਹੈਗੇ ਸੀ ਗਵਰਨਮੈਂਟ ਜਾਂ ਫਿਰ ਪਬਲਿਕ ਕਾਲਜੇਸ ਹੈਗੇ ਸੀ ਉਹਨਾਂ ਵਿੱਚ ਜਿਹੜੀ ਆਪਣੀ ਇੰਟਰਨੈਸ਼ਨਲ ਸਟੂਡੈਂਟ ਦੀ ਆਬਾਦੀ ਸੀ ਉਹ ਮੁਖੌ ਜ਼ਿਆਦਾ ਹੋ ਗਈ ਸੀ ਸੋ ਅਸੀਂ ਇੰਟਰਨੈਸ਼ਨਲ ਸਟੂਡੈਂਟ ਨਹੀਂ ਕਹਿ ਸਕਦੇ ਸੀ ਉਹਨੂੰ ਇੰਡੀਅਨ ਸਟੂਡੈਂਟ ਹੀ ਕਹਿਣ ਵਾਲਾ ਹਾਲ ਹੋ ਗਿਆ ਸੀ ਸੋ ਔਰ ਕਾਲਜਸ ਨੇ ਵੀ ਇਤਨਾ ਐਕਸਪੈਂਸ਼ਨ ਕਰ ਲਈ ਸੀ ਕਿ ਜਿਵੇਂ ਜਿਹੜੇ ਪਬਲਿਕ ਕਾਲਜਸ ਹਨ ਜਿਵੇਂ ਪ੍ਰਾਈਵੇਟ ਤੌਰ ਤੇ ਚੱਲ ਰਹੇ ਨੇ ਸੋ ਜੋ ਵੀ ਚੇਂਜਸ ਹੋਏ ਹਨ ਹੋਏ ਤਾਂ ਬੈਟਰਮੈਂਟਲੀ ਹੈ ਬਟ ਜਿੰਨੂੰ ਕਹਿੰਦੇ ਇੱਕ ਲੰਬਾ ਸਮੇਂ ਹੋ ਗਿਆ ਕਿ ਜਿੰਨੂੰ ਆਪਾਂ ਕਹਿ ਸਕਦੇ ਹਾਂ ਕਿ 15 ਤੋਂ 18 ਮਹੀਨੇ ਦਾ ਸਮਾਂ ਹੋ ਚੁੱਕਿਆ ਸਲੋ ਡਾਊਨ ਹੋਏ ਨੂੰ ਸੋ ਦੇਖੋ ਨਵੀਂ ਗਵਰਨਮੈਂਟ ਆਈ ਪਰ ਗਵਰਨਮੈਂਟ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਕਿ ਗਵਰਨਮੈਂਟ ਦਾ ਪਹਿਲਾ ਮੁੱਦਾ ਸਟੱਡੀ ਯਾ ਗਵਰਨਮੈਂਟ ਦਾ ਪਹਿਲਾ ਮੁੱਦਾ ਕੋਈ ਇਹ ਨਹੀਂ ਹੈਗਾ ਕਿ ਆਂਦਿਆਂ ਹੀ ਸਟੱਡੀ ਵੀਜ਼ਾ ਓਪਨ ਕਰ ਦੇਣੀ ਹੈ ਆਪਣੇ ਸਟੂਡੈਂਟਸ ਨੂੰ ਪੀਆਰ ਦੇ ਦੇਣ ਸੋ ਇਹ ਪਹਿਲਾ ਮੁੱਦਾ ਨਹੀਂ ਹੈਗਾ ਸੀ ਸੋ ਗਵਰਨਮੈਂਟ ਦੇ ਕੋਲ ਹੋਰ ਬੜੇ ਇੰਪੋਰਟੈਂਟ ਮੁੱਦੇ ਹੋਣਗੇ ਜਿਹੜੇ ਉਹ ਚਿੱਤਿਓ ਐਕਸ਼ਨ ਲੈਣਾ ਚਾਹੁੰਦੇ ਨੇ ਸੋ ਇਟ ਇਜ਼ ਨਾਟ ਦੈਟ ਕਿ ਸਟੂਡੈਂਟ ਵੀਜ਼ਾ ਹੀ ਸਭ ਤੋਂ ਫਰਸਟ ਪੁਆਇੰਟ ਹੈਗਾ ਨੋ ਡਾਊਟ ਇਟ ਇਜ਼ ਵੈਰੀ ਵੈਰੀ ਇੰਪੋਰਟੈਂਟ ਪੁਆਇੰਟ ਕਿ ਉਹ ਐਜੂਕੇਸ਼ਨ ਤੇ ਧਿਆਨ ਦੇਣ ਕਿਉਂਕਿ ਥੇਅਰ ਆਰ ਮੋਰ ਦੈਨ 200 ਯੂਨੀਵਰਸਿਟੀ ਕਾਲਜੇਸ ਇਨ ਕੈਨੇਡਾ ਸੋ ਜੇ ਇੰਟਰਨੈਸ਼ਨਲ ਜਿਨੂੰ ਕਹਿੰਦੇ ਰਨ ਆਨ ਜਿਹੜੇ ਲੋਕਲ ਸਟੂਡੈਂਟ ਬਟ ਤੁਸੀਂ ਇਹ ਵੀ ਹੈਰਾਨ ਹੋਵੋਗੇ ਕਿ ਹਰ ਯੂਨੀਵਰਸਿਟੀ ਸਟੂਡੈਂਟ ਕੋਲ 30 ਟੂ 40 ਲੋਕਲ ਸਟੂਡੈਂਟਸ ਵੀ ਹੈਗੇ ਸੀ 30 ਟੂ 40% ਜਿਹੜੇ ਪਬਲਿਕ ਕਾਲਜਿਸ ਹੈਗੇ ਆ ਸੋ ਸਰ ਇੱਥੇ ਵੀ ਤਾਂ ਪੋਪੂਲੇਸ਼ਨ ਹੈਗੀ ਆ ਨਾ ਉਹਨਾਂ ਦੇ ਵੀ ਤਾਂ ਬੱਚੇ ਕਿਤੇ ਪੜਦੇ ਆ ਸੋ ਉਹ ਵੀ ਤਾਂ ਉਨਾ ਹੀ ਸਰਕਾਰੀ ਕਾਲਜਿਸ 'ਚ ਪੜਨ ਜਾਂਦੇ ਨੇ ਸੋ ਉਹ ਸਾਰੀ ਚੀਜ਼ਾਂ ਦੇਖਦਿਆਂ ਹੋਇਆਂ ਜੋ ਕੈਨੇਡਾ ਦੀ ਇਸ ਟਾਈਮ ਤੇ ਸਿਚੁਏਸ਼ਨ ਹੈ ਉਹ ਇਥੋਂ ਕਲੈਰਿਟੀ ਕਰਦੇ ਕਿ ਸਾਨੂੰ ਹੱਲੇ ਇਸ ਜਿਹੜਾ ਸਟੂਡੈਂਟ ਵੀਜ਼ਾ स्ट्रीम ਹੈਗੀ ਐ ਇੱਚ ਕਰੈਕਸ਼ਨ ਲਿਆਣੀ ਆ ਔਰ ਇੱਚ ਕੁਆਲਿਟੀ ਅਸੀਂ ਲਿਆਣੀ ਆ ਸਸਟੇਨੇਬਿਲਟੀ ਲਿਆਣੀ ਆ ਔਰ ਜਿਹੜੇ ਸਟੂਡੈਂਟਸ ਇੱਥੇ ਆ ਕੇ ਜਿਵੇਂ ਰੂਲਸ ਨੂੰ ਮਿਸਯੂਜ਼ ਕਰ ਰਹੇ ਨੇ ਉਹਨੂੰ ਰੋਕਣਾ ਸੋ ਦੈਟ ਇਜ਼ ਥੀਜ਼ ਆਰ ਮੋਸਟ ਮੋਰ ਇੰਪੋਰਟੈਂਟ ਜਿਹਨੂੰ ਕਹਿੰਦੇ ਨੇ ਟਾਸਕ ਫਾਰ ਥੈਮ ਐਂਡ ਜਿਹੜੇ ਚੇਂਜਸ ਹੁਣ ਕੀਤੇ ਹੋਏ ਆ ਉਹ ਤਾਂ ਦੇਖੋ ਰਿਵਰਸ ਹੋਣ ਤੇ ਟਾਈਮ ਲੱਗੇਗਾ ਐਂਡ ਸਲੋਲੀ ਐਂਡ ਸਟੈਡੀਲੀ ਆਈ ਫੀਲ ਕਿ ਦੇਖੋ ਕੈਨੇਡਾ ਨੇ ਇਹ ਨਹੀਂ ਕਿਹਾ ਕਿ ਅਸੀਂ ਵੀਜ਼ਾ ਨਹੀਂ ਦੇਣੇ ਸੋ ਦੇ ਆਰ ਜਸਟ ਕਰੈਕਟਿੰਗ ਥਿੰਗਸ ਕਿ ਅਸੀਂ ਕਿਦਾਂ ਵੀਜ਼ਾ ਦੇਣੇ ਆ ਕਿਦਾਂ ਨਹੀਂ ਦੇਣੇ ਐਂਡ ਸਲੋਲੀ ਐਂਡ ਸਟੱਡੀਲੀ ਸਟੱਡੀਲੀ ਅਸੀਂ ਇਹਨੂੰ ਕੀ ਕਹਿੰਦੇ ਆ ਇੰਪਰੂਵ ਕਰ ਸਕਦੇ ਆ ਬਿਲਕੁਲ ਠੀਕ ਹੈ ਤੇ ਹੁਣ ਜਿੰਨਾ ਬੱਚਿਆਂ ਦੀਆਂ ਰਿਫਿਊਜ਼ਲ ਆ ਰਹੀਆਂ ਨੇ ਅਸੀਂ ਦੇਖਿਆ ਕਿ ਬਹੁਤ ਸਾਰੇ ਏਜੰਟਸ ਨੇ ਬੈਕ ਟੂ ਬੈਕ ਉਹਨਾਂ ਦੀਆਂ ਰਿਫਿਊਜ਼ਲ ਆ ਰਹੀਆਂ ਹੁਣ ਫਿਰ ਰਿਫਿਊਜ਼ਲ ਵਾਲਾ ਸਟੂਡੈਂਟ ਅਗਰ ਰੀਫਾਈਲ ਕਰਦਾ ਹੈ ਤੇ ਕੀ ਕੀ ਬਦਲਾ ਉਹ ਸਟੂਡੈਂਟ ਕਰੇ ਰੀਫਾਈਲਿੰਗ ਵਿੱਚ ਤੁਸੀਂ ਦੇਖੋ ਰੀਫਾਈਲਿੰਗ ਤੋਂ ਪਹਿਲੀ ਗੱਲ ਤਾਂ ਦੇਖੋ ਜੇ ਤੁਸੀਂ ਗ੍ਰੈਜੂਏਟ ਹੈਗੇ ਉਹ ਤਾਂ ਅਪਲਾਈ ਇਨ ਮਾਸਟਰ ਡਿਗਰੀ ਸੋ ਜੋ ਮੇਰੀ ਸਾਰਿਆਂ ਨੂੰ ਰਵਾਈਜ਼ ਹੈਗੀ ਹੈ ਕਿ ਇਫ ਯੂ ਆਰ ਗ੍ਰੈਜੂਏਟ ਦੈਨ ਅਪਲਾਈ ਇਨ ਮਾਸਟਰ ਡਿਗਰੀ ਤਾਂ ਤੁਸੀਂ ਕੋਈ ਸਪਾਊਸ ਤੁਹਾਡੇ ਨਾਲ ਜਾ ਸਕਦਾ ਵਨ ਸੈਕੰਡਲੀ ਮਾਸਟਰ ਡਿਗਰੀ ਕਰਨ ਤੋਂ ਬਾਅਦ ਮਾਸਟਰ ਡਿਗਰੀ ਦੇ ਅੱਗੇ ਪੀ ਐਨ ਪੀ ਪ੍ਰੋਗਰਾਮਸ ਕਾਫੀ ਜ਼ਿਆਦਾ ਹੈਗੇ ਇਫ ਯੂ ਆਰ ਅ ਮਾਸਟਰ ਗ੍ਰੈਜੂਏਟ ਦੈਨ ਪੀ ਆਰ ਚ ਵੀ ਆਸਾਨੀ ਹੋ ਸਕਦੀ ਹੈ ਐਂਡ ਜੇ ਤੁਸੀਂ ਇੱਥੋਂ ਪਲੱਸ 2 ਕੀਤੀ ਹੋਈ ਹੈ ਤਾਂ ਅਪਲਾਈ ਇਨ ਬੈਚਲਰ ਡਿਗਰੀ ਕਿਉਂਕਿ ਆਪਾਂ ਇਸ ਤਰੀਕੇ ਨਾਲ ਆਪਣਾ ਸਕਸੈਸਰੀ ਟਿ ਐਂਡ ਜੇ ਤੁਸੀਂ ਇੱਥੋਂ ਸੁਪੋਜ਼ ਬੈਚਲਰ ਡਿਗਰੀ ਨਹੀਂ ਕੈਸੇ ਤੇ ਡਿਪਲੋਮਾ ਵੀ ਕਰਨ ਜਾ ਰਹੇ ਹੋ ਡੈਫੀਨੇਟਲੀ ਉਹ ਡਿਪਲੋਮਾ ਕਰਨ ਅਪਲਾਈ ਕਰੋ ਜਿਹੜੇ ਉੱਥੇ ਦੇ ਸਕਿੱਲ ਰਿਕੁਆਇਰਮੈਂਟ ਚ ਹੈਗੇ ਆ ਸੈਕੰਡਲੀ ਜਦੋਂ ਆਪਾਂ ਫਾਈਲ ਆ ਰਹੇ ਆ ਤਾਂ ਫਾਈਨੈਂਸ਼ੀਅਲਸ ਤੇ ਬਹੁਤ ਜ਼ਿਆਦਾ ਧਿਆਨ ਦਿੱਤਾ ਜਾਏ ਜਿਹਨੂੰ ਕਹਿੰਦੇ ਨੇ ਆਪਾਂ ਫਾਈਨੈਂਸ਼ੀਅਲਸ ਤੇ ਜ਼ਿਆਦਾ ਧਿਆਨ ਦਿੱਤਾ ਜਾਏ ਬਿਕਾਜ਼ ਅਗਰ ਫਾਈਨੈਂਸ਼ੀਅਲ ਸਹੀ ਨਹੀਂ ਹੈਗੇ ਤਾਂ ਆਪਾਂ ਨੂੰ ਵੀਜ਼ਾ ਮਿਲਣਾ ਬਹੁਤ ਹੀ ਮੁਸ਼ਕਲ ਹੈਗਾ ਸੋ ਫਾਈਨੈਂਸ਼ੀਅਲਸ ਬੱਚੇ ਬਹੁਤ ਜ਼ਿਆਦਾ ਇਗਨੋਰ ਕਰ ਰਹੇ ਨੇ ਔਰ ਜੇ ਫਾਈਨੈਂਸ਼ੀਅਲ ਸਹੀ ਤਰੀਕੇ ਆਪਾਂ ਨਹੀਂ ਲਗਾ ਰਹੇ ਤਾਂ ਵੀਜ਼ਾ ਮਿਲਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਏਗਾ। ਔਰ ਕੋਈ ਵੀ ਫੇਕ ਐਕਸਪੀਰੀਅੰਸ ਲੈਟਰ ਜਾਂ ਕੋਈ ਵੀ ਚੀਜ਼ ਇਦਾਂ ਦੀ ਨਾ ਪੁਟ ਅਪ ਕਰੋ ਆਪਣੀ ਫਾਈਲ ਚ ਜਿਸ ਦੇ ਨਾਲ ਤੁਹਾਨੂੰ ਫਿਊਚਰ ਚ ਕੀ ਕਹਿੰਦੇ ਆ ਕੋਈ ਪ੍ਰੋਬਲਮ ਆ ਸਕੀ। ਕਿਉਂਕਿ ਜਿਨ੍ਹਾਂ ਨੇ ਫੇਕ ਐਕਸਪੀਰੀਅੰਸ ਲਾਏ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਦੇ ਦਿਨ ਉਹਨਾਂ ਨੂੰ ਵਰਕ ਪਰਮਿਟ ਵੀ ਅਪਰੂਵਲ ਨਹੀਂ ਮਿਲ ਰਹੇ। ਜਿਨ੍ਹਾਂ ਨੇ ਫੇਕ ਐਕਸਪੀਰੀਅੰਸ ਲਾਏ ਸੋ ਜਿਨ੍ਹਾਂ ਦੇ ਵੈਰੀਫਾਈ ਹੋ ਰਹੇ ਆ ਪਿੱਛੋਂ ਤੁਹਾਨੂੰ ਚਾ ਸਟੱਡੀ ਵੀਜ਼ਾ ਮਿਲ ਗਿਆ ਸੀ ਪਰ ਫੇਕ ਐਕਸਪੀਰੀਅੰਸ ਕਰ ਆ ਪ੍ਰੋਬਲਮ ਆ ਰਹੀ ਹੈ ਸੋ ਮੇਰੀ ਸਾਰਿਆਂ ਨੂੰ ਇਹੀ ਐਡਵਾਈਸ ਹੈ ਕਿ ਦੇਖੋ ਫੇਰ ਐਕਸਪੀਰੀਅੰਸ ਨਾ ਲਗਾਓ ਫੇਕ ਡਾਕੂਮੈਂਟ ਕੋਈ ਨਾ ਲਗਾਓ ਤਾਂ ਕਿ ਇੱਥੇ ਜਾ ਕੇ ਵੀ ਪ੍ਰੋਬਲਮ ਆ ਸਕਦੀ ਹੈ ਅੱਛਾ ਵਰਕ ਵੀਜ਼ਾ ਉਹਨਾਂ ਨੂੰ ਦਿੱਕਤ ਆ ਰਹੀ ਹੈ ਪੋਸਟ ਸਟਡੀ ਵਰਕ ਪਰਮਿਟ ਦੀ ਜਿਹੜੇ ਆਲਰੇਡੀ ਉੱਥੇ ਪੜ ਰਹੇ ਨੇ ਤੇ ਫੇਕ ਐਕਸਪੀਰੀਅੰਸ ਲਾ ਕੇ ਆਏ ਨੇ ਬਿਲਕੁਲ ਬਿਲਕੁਲ ਸਿਸ ਕੋਈ ਵੀ ਫੇਕ ਡਾਕੂਮੈਂਟ ਜੇ ਆਪਾਂ ਲਗਾ ਕੇ ਆਏ ਆ ਤਾਂ ਦਿੱਕਤ ਆ ਰਹੀ ਹੈ ਹੂੰ ਇਹ ਬਿਲਕੁਲ ਸਟੂਡੈਂਟਸ ਨੂੰ ਬਹੁਤ ਇਹਨਾਂ ਗੱਲਾਂ ਦੇ ਖਿਆਲ ਰੱਖਣ ਦੀ ਜ਼ਰੂਰਤ ਹੈ ਸੋ ਜਸਮੀਤ ਜੀ ਲੈਂਡਮਾਰਕ ਇਮੀਗ੍ਰੇਸ਼ਨ ਕਿਨਾ ਕਿਨਾ ਸਟੂਡੈਂਟਸ ਨੂੰ ਰੀਫਾਈਲ ਕਰੇਗਾ ਅਗਰ ਉਹ ਤੁਹਾਡੇ ਕੋਲੇ ਆਉਂਦੇ ਨੇ ਰਿਫਿਊਜ਼ਲ ਤੋਂ ਬਾਅਦ ਸੋ ਕੋਈ ਵੀ ਸਟੂਡੈਂਟ ਜਿਨੇ ਆਪਣੀ ਫਾਈਲ ਸਹੀ ਤਰੀਕੇ ਨਹੀਂ ਲਗਾਈ ਹੈ ਦੇਖੋ ਉਹ ਫਾਈਲ ਚ ਕੋਈ ਕਮੀ ਪੇਸ਼ੀ ਹੈ ਤਾਂ ਉਹਦੀ ਰੀਫਾਈਲਿੰਗ ਅਸੀਂ ਜ਼ਰੂਰ ਕਰਾएंगे ਔਰ ਕਾਫੀ ਸਾਰੇ ਦੇਖੋ ਇਸ ਦੀ ਰੇਟ ਚ ਕਾਲਜਿਸ ਜਿਹੜੇ ਹੈਗੇ ਆ ਉਹ ਜੁਡੀਊਸ਼ਲ ਰਿਵਿਊ ਅਵੀ ਕਰ ਰਹੇ ਨੇ ਬੱਚਿਆਂ ਦਾ ਫ੍ਰੀ ਆਫ ਕਾਸਟ ਸੋ ਜਿਹੜੇ ਕਾਲਜਸ ਜੁਡੀਸ਼ੀਅਲ ਰਿਵਿਊ ਕਰ ਰਹੇ ਨੇ ਅਸੀਂ ਉਹਨਾਂ ਵਿੱਚ ਵੀ ਉਹਨਾਂ ਦਾ ਅਪਲਾਈ ਕਰਾਂਗੇ ਕਿਉਂਕਿ ਜਿਹੜੇ ਕਾਲਜਸ ਇਹ ਸਰਵਿਸ ਫ੍ਰੀ ਆਫ ਕਾਸਟ ਦੇ ਰਹੇ ਨੇ ਕਿਉਂਕਿ ਨਾਰਮਲੀ ਲਾਇਰਸ ਕਾਫੀ ਜ਼ਿਆਦਾ ਪੈਸੇ ਚਾਰਜ ਕਰ ਦਿੰਦੇ ਨੇ ਜੁਡੀਸ਼ੀਅਲ ਰਿਵਿਊ ਕਰਨ ਦਾ ਬਟ ਇਟ ਕੈਨ ਟੇਕ ਸਮ ਟਾਈਮ ਕਿਉਂਕਿ ਜੁਡੀਸ਼ੀਅਲ ਰਿਵਿਊ ਜਦੋਂ ਅਸੀਂ ਕਰਦੇ ਆ ਤਾਂ ਉਹਦੇ ਚ ਕਿੰਨੇ ਆ ਜਿਹੜਾ ਸਕਸੈਸ ਰੇਟ ਹੈ ਕਾਫੀ ਅੱਛਾ ਹੈ ਜੋ ਕਾਲਜਸ ਦਾ ਕਹਿਣਾ ਹੈ ਸੋ ਹੁਣ ਅਸੀਂ ਕਾਫੀ ਸਾਰੇ ਕਾਲਜਸ ਦੀ ਮਦਦ ਨਾਲ ਸਟੂਡੈਂਟਸ ਦਾ ਜੁਡੀਸ਼ੀਅਲ ਰਿਵਿ ਬਿਲਕੁਲ ਸੋ ਇਹ ਇੱਕ ਨਵੀਂ ਤਰ੍ਹਾਂ ਦੀ ਗੱਲ ਵੀ ਜਸਮੀਤ ਜੀ ਨੇ ਸਾਡੇ ਨਾਲ ਸਾਂਝ ਕੀਤੀ ਹੈ ਸੋ ਉਮੀਦ ਕਰਦੇ ਹਾਂ ਕਿ ਚੰਗੇ ਪ੍ਰੋਫਾਈਲ ਵਾਲੇ ਸਟੂਡੈਂਟਸ ਐਟ ਲੀਸਟ ਵੀਜ਼ੇ ਲੈਂਦੇ ਰਹਿਣਗੇ ਕਿਉਂਕਿ ਹੁਣ ਉਸ ਤਰ੍ਹਾਂ ਦਾ ਖੁੱਲਾ ਮੌਕਾ ਵੀਜ਼ਿਆਂ ਦਾ ਨਹੀਂ ਹੈ ਸੋ ਵਿਦਿਆਰਥੀ ਸੋਚ ਸਮਝ ਕੇ ਫਾਈਲ ਲਾਉਣ ਔਰ ਮੈਂ ਰਿਕਮੈਂਡ ਕਰੂੰਗਾ ਕਿ ਤੁਸੀਂ ਲੈਂਡਮਾਰਕ ਇਮੀਗ੍ਰੇਸ਼ਨ ਦੇ ਜ਼ਰੀਏ ਆਪਣੀ ਫਾਈਲ ਨੂੰ ਅੱਗੇ ਵਧਾਓ ਅਗਰ ਤੁਸੀਂ ਸਕਸੈਸਫੁਲੀ ਆਪਣੀ ਵੀਜ਼ੇ ਵੱਲ ਅੱਗੇ ਵਧਣਾ ਚਾਹੁੰਦੇ ਹੋ ਕਿਉਂਕਿ ਅਗਰ ਵੀਜ਼ਾ ਪਹਿਲੀ ਪਹਿਲੀ ਅਟੈਂਪਟ ਚ ਵੀ ਨਹੀਂ ਮਿਲਦਾ ਤੇ ਸੈਕਿੰਡ ਅਟੈਂਪਟ ਚ ਵੀ ਤਾਂ ਮਿਲਣਾ ਹੈ ਅਗਰ ਤੁਹਾਡੀ ਫਾਈਲ ਐਥਿਕਲੀ ਬਿਲਕੁਲ ਸਹੀ ਲੱਗੀ ਹੋਏਗੀ ਸਾਰਾ ਕੁਝ ਜੈਨੂਇਨ ਹੋਏਗਾ ਸੋ ਥੈਂਕ ਯੂ ਸੋ ਮਚ ਜਸਮੀਤ ਜੀ ਸਕਰੀਨ ਤੇ ਨੰਬਰ ਹੈ 90413 90412 ਸੋ ਸਾਰੇ ਵਿਦਿਆਰਥੀ ਜਸਮੀਤ ਜੀ ਦੇ ਨਾਲ ਇੱਕ ਵਾਰੀ ਜ਼ਰੂਰ ਗੱਲ ਕਰਨ ਫਿਰ ਰੀਪਲਾਈ ਕਰਨ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ i you.